ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਸੀਂ ਦੇਖ ਸਕਦੇ ਹੋ ਕਿ ਇਹ ਵੀਡੀਓ ਦੇ ਵਿੱਚ ਰੁਮਾਲੀ ਰੋਟੀ ਜਿਸ ਨੂੰ ਕਿਹਾ ਜਾਂਦਾ ਜਾਂ ਮੰਡੇ ਕਿਹਾ ਜਾਂਦਾ ਹੈ, ਉਹ ਬਣਾਏ ਜਾ ਰਹੇ ਨੇ। ਬਹੁਤ ਵਾਰ ਤੁਸੀਂ ਅਲੱਗ-ਅਲੱਗ ਪ੍ਰੋਗਰਾਮਾਂ ਦੇ ਵਿੱਚ, ਵਿਆਹਾਂ ਦੇ ਵਿੱਚ ਜਾਂ ਹੋਰ ਪ੍ਰੋਗਰਾਮਾਂ ਦੇ ਵਿੱਚ ਇਹ ਮੰਡੇ ਤੇ ਰੁਮਾਲੀ ਰੋਟੀਆਂ ਖਾਧੀਆਂ ਹੋਣਗੀਆਂ। ਆਪਣੇ ਆਪ ਦੇ ਵਿੱਚ ਇੱਕ ਹੁਨਰ ਹੈ, ਇੱਕ ਕਲਾ ਹੈ ਕਿ ਕਿਸ ਤਰ੍ਹਾਂ ਇੱਕ ਰੋਟੀ ਨੂੰ ਐਡੇ ਵੱਡੇ ਸਾਈਜ਼ ਦੀ ਬਣਾਇਆ ਜਾਂਦਾ ਹੈ। ਤੇ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਖਾਸ ਤੌਰ ਤੇ ਜਿਹੜਾ ਨੌਜਵਾਨ ਇਸ ਸਮੇਂ ਇਸ ਵੀਡੀਓ ਦੇ ਵਿੱਚ ਇਹ ਰੋਟੀ ਬਣਾ ਰਿਹਾ, ਬੜਾ ਯੰਗ ਏਜ ਦਾ ਨੌਜਵਾਨ ਹੈ। ਖਾਸ ਤੌਰ ਤੇ ਪੰਜਾਬ ਦੇ ਨੌਜਵਾਨ ਜਿਹੜੇ ਕਹਿੰਦੇ ਨੇ ਪੰਜਾਬ 'ਚ ਕੰਮ ਨਹੀਂ ਹੈ, ਕੰਮ ਬੜੇ ਨੇ, ਕੰਮ ਕਰਨ ਦੀ ਇੱਛਾ ਨਹੀਂ ਹੈ। ਜੇਕਰ ਕੰਮ ਕਰਨ ਦੀ ਪ੍ਰਬਲ ਇੱਛਾ ਹੋਵੇ ਤਾਂ ਕੰਮ ਦੀ ਘਾਟ ਕੋਈ ਨਹੀਂ ਹੈ। ਇਸ ਸਮੇਂ ਪੰਜਾਬ ਤੇ ਹਿਮਾਚਲ ਦੇ ਬਾਰਡਰ ਤੇ ਪਿੰਡ ਹੈ, ਹਿਮਾਚਲ ਵਾਲੇ ਪਾਸੇ ਟਾਹਲੀਵਾਲ ਦੇ ਨਜ਼ਦੀਕ, ਉੱਥੇ ਇੱਕ ਪਿੰਡ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਆਇਆ ਤੇ ਮੇਰਾ ਦਿਲ ਕੀਤਾ ਕਿ ਇਹ ਵੀਡੀਓ ਬਣਾਵਾਂ। ਪਹਿਲਾਂ ਤਾਂ ਇਹਨਾਂ ਦੀ ਕਲਾ ਨੂੰ ਜਿਹੜੀ ਸਲੂਟ ਹੈ ਕਿ ਇਹ ਕਲਾਕਾਰੀ ਹੈ, ਇੱਕ ਆਟਾ ਲੈ ਕੇ ਆਟੇ ਦਾ ਪੇੜਾ ਬਣਾ ਕੇ ਐਡੀ ਵੱਡੀ ਰੋਟੀ ਨੂੰ ਜਿਹੜਾ ਬਣਾਉਣਾ, ਤਰਾਸ਼ ਦੇਣਾ, ਤੇ ਦੇਖੋ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਮੰਡੇ ਨੇ ਉਹ ਬਣਾਏ ਜਾ ਰਹੇ ਨੇ। ਇਹਨਾਂ ਦਾ ਸਾਈਜ਼ ਜਿਹੜਾ ਹੈ ਉਹ ਕਿਸ ਤਰ੍ਹਾਂ ਪੇੜੇ ਤੋਂ ਬਾਅਦ ਇਹਨੂੰ ਮੰਡਿਆਂ ਦੇ ਵਿੱਚ ਕਨਵਰਟ ਕੀਤਾ ਜਾਂਦਾ ਤੇ ਕਿਸ ਤਰੀਕੇ ਦੇ ਨਾਲ ਇਹ ਮੰਡੇ ਜਿਹੜੇ ਉਹ ਤਵੀਆਂ ਦੇ ਉੱਪਰ ਜਿਹੜੇ ਨੇ ਉਹਨਾਂ ਨੂੰ ਪਕਾਇਆ ਜਾਂਦਾ ਹੈ। ਦੂਜੀ ਵੱਡੀ ਗੱਲ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਕੰਮ ਕਰਨ ਦੀ ਇੱਛਾ ਹੋਣੀ ਚਾਹੀਦੀ, ਕੰਮ ਦੀ ਕੋਈ ਘਾਟ ਨਹੀਂ ਹੈ। ਸੋ ਉਹ ਲੋਕ ਜਿਹੜੇ ਵਿਦੇਸ਼ਾਂ ਨੂੰ ਭੱਜਦੇ ਨੇ, ਜਿਹੜੇ ਲੋਕ ਇਹ ਸੋਚਦੇ ਨੇ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈ, ਵਿਦੇਸ਼ ਜਾਈਏ, ਉੱਥੇ ਜਾ ਕੇ ਕੰਮ ਕਰਾਂਗੇ, ਉੱਥੇ ਜਾ ਕੇ ਵੀ ਇਹੀ ਕੰਮ ਕਰਨੇ ਪੈਂਦੇ ਨੇ। ਤੇ ਹੌਲੀ ਹੌਲੀ ਕੰਮ ਕਰਨ ਦੇ ਨਾਲ ਸਾਰਾ ਕੁਝ ਪਰਮਾਤਮਾ ਦਿੰਦਾ। ਸਹਿਜ ਪੱਕੇ ਸੋ ਮੀਠਾ ਹੋਏ। ਹੌਲੀ ਹੌਲੀ ਬੰਦਾ ਤਰੱਕੀ ਕਰਦਾ, ਰਾਤੋਂ ਰਾਤ ਕੋਈ ਕੁਝ ਨਹੀਂ ਬਣਦਾ। ਸੋ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਮੰਡੇ ਬਣਾਏ ਜਾਂਦੇ ਨੇ। ਸਭ ਤੋਂ ਪਹਿਲਾਂ ਪੇੜੇ ਬਣਾਏ ਹੋਏ, ਆਟਾ ਗੁੰਨਿਆ ਗਿਆ, ਪਰਾਤ ਦੇ ਵਿੱਚ ਆਟਾ ਪਿਆ, ਆਟਾ ਗੁੰਨਣ ਤੋਂ ਬਾਅਦ ਇਹ ਪੇੜੇ ਬਣਾ ਕੇ ਫਿਰ ਪੇੜਿਆਂ ਨੂੰ ਜਿਹੜਾ ਸ਼ੇਪ ਦਿੱਤੀ ਜਾਂਦੀ, ਹੱਥਾਂ ਦੇ ਨਾਲ ਹੀ ਜਿਹੜਾ ਇਹਦਾ ਸਾਈਜ਼ ਜਿਹੜਾ ਇਨਕਰੀਜ਼ ਕੀਤਾ ਜਾਂਦਾ। ਛੋਟੀ ਜਿਹੀ ਦੇਖਣ ਨੂੰ ਗੱਲ ਲੱਗਦੀ ਹੈ, ਅਕਸਰ ਖਾਂਦੇ ਵੀ ਆ ਵਿਆਹਾਂ ਦੇ ਵਿੱਚ ਅਸੀਂ ਮੰਡੇ, ਤੇ ਹੋ ਸਕਦਾ ਇਹ ਲੱਗੇ ਕਿ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਕਿ ਮੰਡੇ ਬਣਾਏ, ਪਰ ਜਦੋਂ ਇਸ ਚੀਜ਼ ਨੂੰ ਹੱਥ ਦੇ ਨਾਲ ਤਰਾਸ਼ਿਆ ਜਾਂਦਾ, ਹੱਥ ਦੇ ਨਾਲ ਬਣਾਇਆ ਜਾਂਦਾ, ਉਹ ਵਾਕਈ ਕਿਸੇ ਹੁਨਰ ਤੋਂ ਘੱਟ ਨਹੀਂ ਹੈ। ਤੇ ਕੰਮ ਕੋਈ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਜਿਵੇਂ ਗੁਰਦਾਸ ਮਾਨ ਨੇ ਵੀ ਕਿਹਾ, ਸੱਚੀ ਕੰਮ ਕੋਈ ਛੋਟਾ ਵੱਡਾ ਨਹੀਂ, ਸਗੋਂ ਕੰਮ ਨੂੰ ਸਲੂਟ ਹੈ। ਜਿਹੜੇ ਲੋਕ ਹੱਥਾਂ ਨਾਲ ਕੰਮ ਕਰਦੇ ਨੇ, ਮਿਹਨਤ ਕਰਦੇ ਨੇ, ਮਿਹਨਤ ਕਰਕੇ ਆਪਣੇ ਪਰਿਵਾਰਾਂ ਨੂੰ ਪਾਲਦੇ ਨੇ, ਉਹਨਾਂ ਲੋਕਾਂ ਨੂੰ ਸਲੂਟ ਹੈ। ਤੇ ਇਹਨਾਂ ਦੀ ਇਹ ਹੱਕ ਸੱਚ ਦੀ ਰੋਟੀ ਹੈ ਤੇ ਇਹਨਾਂ ਦੀ ਇਸ ਕਿਰਤ ਨੂੰ ਜਿਹੜਾ ਹੈ ਸਲਾਮ ਹੈ।